ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਮਾਨਯੋਗ ਮੇਅਰ ਨਗਰ ਨਿਗਮ ਮੋਗਾ ਸ਼੍ਰੀ ਪ੍ਰਵੀਨ ਪਿੰਨਾ ਜੀ, ਸਾਡੇ ਐਮਸੀ ਪਾਇਲ ਗਰਗ ਗਰਗ ਜੀ ਔਰ ਸਾਡੇ ਐਫਐਮਸੀ ਮੈਂਬਰ ਸਾਰੇ, ਸਾਡੇ ਐਮਸੀ ਸਹਿਬਾਨ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਹਰਜਿੰਦਰ ਸਿੰਘ ਰੋਡੇ ਜੀ, ਸਾਡੇ ਯੂਥ ਦੇ ਸਾਰੇ ਪ੍ਰਧਾਨ, ਸਾਡੇ ਅ, ਸ਼ਹਿਰੀ ਪ੍ਰਧਾਨ ਸ਼੍ਰੀ ਪ੍ਰੇਮਚੰਦ ਜੀ ਔਰ ਮੇਰੇ ਜਿੰਨੇ ਵੀ ਸਤਿਕਾਰਯੋਗ ਸਾਡੇ ਐਮਸੀ ਸਹਿਬਾਨ ਇੱਥੇ ਕੁਲਵਿੰਦਰ ਚੱਕੀਆਂ ਜੀ, ਅ, ਤਿਵਾਰੀ ਜੀ ਔਰ ਜਿੰਨੇ ਵੀ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਇੱਥੇ ਮੌਜੂਦ ਹੈ ਔਰ ਮੇਰੇ ਸਭ ਸਭ ਤੋਂ ਸਤਿਕਾਰਯੋਗ ਮੋਗਾ ਨਿਵਾਸੀ, ਤੁਹਾਨੂੰ ਸਾਰਿਆਂ ਨੂੰ ਅੱਜ ਰਿਪਬਲਿਕ ਡੇ ਦੀਆਂ ਬਹੁਤ ਬਹੁਤ ਵਧਾਈਆਂ। ਔਰ ਮੋਗਾ ਸਾਡੇ ਸ਼ਹਿਰ ਦੇ ਭੈਣ ਭਰਾਵਾਂ ਦੇ ਲਈ, ਸਾਡੇ ਬੱਚਿਆਂ ਦੇ ਲਈ ਅੱਜ ਸਾਡੇ ਵੱਲੋਂ ਇੱਕ ਤੋਹਫਾ ਜਿਹੜਾ ਤਿਆਰ ਕਰਕੇ ਦਿੱਤਾ ਗਿਆ ਹੈ ਔਰ ਇਹ ਇੱਕ ਸੈਲਫੀ ਪੁਆਇੰਟ ਬਣਾਇਆ ਗਿਆ ਔਰ ਮੋ- ਮੋਗੇ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਹੋਰ ਲੋਕੇਸ਼ਨਸ ਅਸੀਂ ਆਇਡੈਂਟੀਫਾਈ ਕੀਤੀਆਂ ਨੇ ਜਿੱਥੇ ਅ, ਮੋਗੇ ਨੂੰ ਸੋਹਣਾ ਬਣਾਇਆ ਜਾਏਗਾ। ਇਹ ਪ੍ਰੋਜੈਕਟ ਜਿਹੜਾ ਹੈਗਾ ਇਹ ਕੰਪਲੀਟ ਹੋ ਚੁੱਕਿਆ, ਬਸ ਥੋੜਾ ਕੰਮ ਬਾਕੀ ਹੈ ਇੱਥੇ ਔਰ ਅੱਜ ਅਸੀਂ ਰਿਪਬਲਿਕ ਡੇ ਤੇ ਇਸ ਨੂੰ ਆਪਣੇ ਮੋਗਾ ਨਿਵਾਸੀਆਂ ਨੂੰ ਸਪੁਰਦ ਕਰਨ ਜਾ ਰਹੇ ਹਾਂ। ਸੋ ਮੇਰੇ ਵੱਲੋਂ ਸਾਰੇ ਅਮ, ਸਾਡੇ ਮੋਗੇ ਦੇ ਭੈਣ ਭਰਾਵਾਂ ਦਾ ਕੋਟਨ ਕੋਟਨ ਧੰਨਵਾਦ ਕਿ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅ, ਮੋਗਾ ਸਾਡੇ ਸਾਰੇ ਐਮਸੀ ਸਾਹਿਬਾਨਾਂ ਦਾ ਧੰਨਵਾਦ, ਸਾਡੇ ਮੇਅਰ ਸਾਹਿਬ ਦਾ ਧੰਨਵਾਦ ਔਰ ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਪਾਰਟੀ ਦੇ ਸੁਪਰੀਮੋ। ਇਹ ਸਤਾਨਵੇਂ ਲੱਖ ਰੁਪਏ ਦੇ ਬਜਟ ਦੇ ਨਾਲ ਤਿਆਰ ਹੋਇਆ ਜੀ ਔਰ ਇਸ ਦੇ ਵਿੱਚ ਹਜੇ ਜਿਹੜਾ ਕੰਮ ਦੂਸਰੀ ਸਾਈਡ ਆ ਉਹ ਪੈਂਡਿੰਗ ਹੈ। ਉੱਥੇ ਗ੍ਰਿਲਸ ਦਾ ਕੰਮ, ਲਾਈਟਾਂ ਦਾ ਕੰਮ ਔਰ ਅ, ਥੋੜਾ ਹੋਰ ਕੰਮ ਜਿਹੜਾ ਹੈਗਾ ਜੀ, ਉਹ ਪੈਂਡਿੰਗ ਹੈ।
ਕਿੰਨੀਆਂ ਦੁਕਾਨਾਂ ਬਣਾਈਆਂ ਗਈਆਂ?
ਇੱਥੇ ਤਿੰਨ ਜਿਹੜੀਆਂ ਅ, ਅ, ਦੁਕਾਨਾਂ ਬਣਾਈਆਂ ਗਈਆਂ ਨੇ ਅ, ਸਿਵਲ ਹਸਪੀਟਲ ਦੇ ਕੋਲ, ਔਰ ਜਿਹੜਾ ਅਸੀਂ ਮੋਗਾ ਜਦੋਂ ਗੁਰੂ ਨਾਨਕ ਕਾਲਜ ਦੇ ਕੋਲ ਜਿਹੜਾ ਸਾਡਾ ਚੌਂਕ ਬਣਿਆ ਹੋਇਆ ਜੀ, ਉਸ ਨੂੰ ਵੀ ਅਸੀਂ ਅ, ਅ, ਬਣਾ ਰਹੇ ਹਾਂ। ਉੱਥੇ ਕਲੌਕ ਟਾਵਰ ਜਿਹੜੀ ਸਾਨੂੰ ਮਨਜ਼ੂਰੀ ਮਿਲ ਗਈ ਹੈ, ਉੱਥੇ ਬਹੁਤ ਸੋਹਣਾ ਕਲੌਕ ਟਾਵਰ ਬਣਾ ਕੇ ਅ, ਸਾਡੇ ਮੋਗੇ ਦੇ ਭੈਣ ਭਰਾਵਾਂ ਨੂੰ ਸਪੁਰਦ ਕੀਤਾ ਜਾਏਗਾ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਔਰ ਇੱਕ ਅਸੀਂ ਰਾਧਾ ਸਵਾਮੀ ਚੌਂਕ ਜਿਹੜਾ ਹੈਗਾ, ਉਸ ਦੀ ਵੀ ਬਿਊਟੀਫਿਕੇਸ਼ਨ ਕਰ ਰਹੇ ਹਾਂ ਜੀ, ਔਰ ਪ੍ਰਤਾਪ ਰੋਡ ਦੀ ਬਿਊਟੀਫਿਕੇਸ਼ਨ ਕਰ ਰਹੇ ਹਾਂ, ਔਰ ਮੋਗੇ ਮੇਨ ਰੋਡ ਜਿੱਥੇ ਗੋਦੇਵਾਲ ਸਟੇਡੀਅਮ ਹੈਗਾ, ਉਹਦੀ ਬਿਊਟੀਫਿਕੇਸ਼ਨ ਦਾ ਕੰਮ ਵੀ ਜਿਹੜਾ ਪਾਸ ਹੋ ਚੁੱਕਿਆ। ਔਰ ਸਾਡੇ ਅ, ਮੈਂ ਕਹੂੰਗੀ ਸਭ ਤੋਂ ਜ਼ਿਆਦਾ ਅ, ਸਾਡੇ ਮੋਗੇ ਦੇ ਲਈ ਜਿਹੜਾ ਜ਼ਰੂਰੀ ਸੀ, ਜਿਸ ਤਰ੍ਹਾਂ ਤੁਸੀਂ ਸਭ ਜਾਣਦੇ ਹੋ ਕਿ ਪਹਿਲਾਂ ਸਬਜ਼ੀ ਮੰਡੀ ਦੇ ਵਿੱਚ ਬਿ- ਅ, ਬਿਜਲੀ ਦੇ ਕਨੈਕਸ਼ਨ ਵੀ ਨਹੀਂ ਸੀਗੇ। ਤਕਰੀਬਨ ਚਾਲੀ ਪੰਤਾਲੀ ਸਾਲ ਬਾਅਦ ਸਾਡੇ ਦੁਕਾਨਦਾਰ ਭਰਾਵਾਂ ਨੂੰ ਕਨੈਕਸ਼ਨ ਦਿੱਤੇ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਔਰ ਹੁਣ ਉਹਨਾਂ ਨੂੰ ਜਿਹੜਾ ਅਸੀਂ ਹੈਗਾ ਸਟਰੀਟ ਵੈਂਡਿੰਗ ਜ਼ੋਨ ਦੇ ਤਹਿਤ ਉਹਨਾਂ ਨੂੰ ਸ਼ੈੱਡ ਜਿਹੜੇ ਅ, ਮੰਡੀ ਦੇ ਵਿੱਚ ਤਿਆਰ ਕਰਕੇ ਦੇ ਰਹੇ ਹਾਂ। ਉਸ ਦੇ ਟੈਂਡਰ ਜਿਹੜੇ ਲੱਗ ਚੁੱਕੇ ਆ, ਥੋੜੇ ਦਿਨਾਂ ਤੱਕ ਉਹਦਾ ਕੰਮ ਵੀ ਸਟਾਰਟ ਕੀਤਾ ਜਾਏਗਾ। ਉਹ ਸਾਡੇ ਮੋਗਾ ਦੀ ਮੰਡੀ ਨੂੰ ਇੱਕ ਬਹੁਤ ਵੱਡਾ ਤੋਹਫਾ ਜਿਹੜਾ ਪੰਜਾਬ ਸਰਕਾਰ ਵੱਲੋਂ ਤਕਰੀਬਨ ਸਵਾ ਚਾਰ ਕਰੋੜ ਰੁਪਏ ਦੇ ਨਾਲ ਦਿੱਤਾ ਜਾ ਰਿਹਾ ਹੈ।
ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿ ਜਿਹੜੀ ਸਾਡੇ ਐਮਐਲਏ ਸਾਹਿਬ, ਸਾਡੀ ਭੈਣ ਜੀ ਹੈ, ਉਹਨਾਂ ਦੀ ਏਡੀ ਵੱਡੀ ਸੋਚ ਹੈ। ਸਾਡੀ ਸੋਚ ਤਾਂ ਉਹਨਾਂ ਦੇ ਥੱਲੇ ਬਹੁਤ ਥੱਲੇ ਹੈ। ਜੋ ਇਹਨਾਂ ਦੇ ਸੋਚਣ ਦੇ ਜੀ ਤਰੀਕੇ ਹੈ ਜਾਂ ਅਸੀਂ ਨਾਲ ਜਾਂਦੇ ਹਾਂ, ਵੇਖਦੇ ਹਾਂ, ਮੈਂ ਇਹਨਾਂ ਨੂੰ ਦਿਮਾਗ ਦੇ ਵਿੱਚ ਇਹ ਆਉਂਦਾ ਵੀ ਇੱਕ ਵਾਰੀ ਮੋਗਾ ਮੈਂ ਵਧੀਆ ਬਣਾ ਦਿਆਂ, ਜਿੱਥੇ ਮੈਨੂੰ ਅਗਲਾ ਕਹੇ ਵੀ ਕੋਈ ਐਮਐਲਏ ਸਾਹਿਬ ਨੇ ਕੰਮ ਕੀਤਾ ਹੈ। ਅਸੀਂ ਇਹਨਾਂ ਦੇ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਅਸੀਂ ਜਿੰਨੇ ਐਮਸੀ, ਜਿੰਨੇ ਪਾਰਟੀ ਦੇ ਅਹੁਦੇਦਾਰ, ਜੋ ਸਾਡੇ ਉੱਪਰਲੇ ਅਹ, ਪਾਰਟੀ ਨੂੰ ਚਲਾਉਣ ਵਾਲੇ ਸਾਡੇ ਸੀਐਮ ਸਾਹਿਬ, ਸਾਨੂੰ ਇਹਨਾਂ ਤੇ ਮਾਣ ਹੈ ਜੀ ਬਸ।
ਸਰ, ਮੋਗਾ 'ਚ ਹੋਰ ਕਿਤੇ ਕਿਤੇ ਬਣ ਰਹੇ?
ਬੜੇ ਪੁਆਇੰਟ ਹੈ ਜੀ, ਹਸਪੀਟਲ ਰਾਧਾ ਸਵਾਮੀ ਚੌਂਕ ਹੈ ਜੀ, ਜਿਹੜਾ ਆਪਣਾ ਪੁਲ ਵਾਲਾ ਚੌਂਕ ਹੈ ਜੀ। ਇੱਕ ਆਹ ਹੁਣ ਤੁਸੀਂ ਇਹਨਾਂ ਨੇ ਕਿਸੇ ਨੂੰ ਨਹੀਂ ਦੱਸਿਆ, ਜਦੋਂ ਆਪਾਂ ਪਾਠਸ਼ਾਲਾ ਤੋਂ ਆਉਂਦੇ ਹਾਂ, ਸਾਹਮਣੇ ਉੱਥੇ ਇੱਕ ਗੰਦ ਦਾ ਢੇਰ ਲੱਗਦਾ ਹੁੰਦਾ ਸੀਗਾ। ਅਸੀਂ ਇਹਨਾਂ ਦੇ ਜਾਂਦੇ ਸਾਰ ਹੀ ਇਹਨਾਂ ਨੇ ਉਸ ਨੂੰ ਪਹਿਲਾਂ ਕਿਹਾ ਵੀ ਇਹਨੂੰ ਖਤਮ ਕਰੋ। ਉੱਥੇ ਵੀ ਇੱਕ ਛੋਟਾ ਜਿਹਾ ਬੂਟੇ ਲਾ ਕੇ ਐਡਾ ਸੋਹਣਾ ਬਣਾਤਾ ਕਿ ਕਿਸੇ ਦੇ ਦਿਮਾਗ 'ਚ ਹੀ ਆਈ ਸੀ ਉਹ ਪੁਆਇੰਟ। ਮੋਗਾ ਹੀ ਮੋਗਾ ਹੀ ਵਧੀਆ ਬਣਾਉਣਾ ਹੈ ਜੀ, ਮੋਗਾ ਨੰਬਰ ਇੱਕ ਕਰ ਦੇਣਾ।